ਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਗੁਰੂ ਨਾਨਕ ਦੇਵ ਜੀ ਦਾ ਉਹਨਾਂ ਦੇ ਸੱਸ ਸਹੁਰੇ ਨਾਲ ਸੰਬੰਧ। ਜਿਹੜੇ ਚੈਨਲ ਤੇ ਨਵੇਂ ਹਨ, ਉਹ ਸਬਸਕ੍ਰਾਈਬ ਕਰ ਲੈਣ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰਨ। ਮਾਤਾ ਸੁਲੱਖਣੀ ਜੀ ਨੇ ਆਪਣੇ ਪੇਕੇ ਘਰ ਸੁਨੇਹਾ ਭੇਜਿਆ ਹੋਇਆ ਸੀ। ਉਹ ਸੁਨੇਹਾ ਜਦੋਂ ਭਾਈ ਮੂਲ ਚੰਦ ਤੇ ਮਾਈ ਚੰਦੋ ਰਾਣੀ ਨੂੰ ਮਿਲਿਆ ਤਾਂ ਦੋਵੇਂ ਹੀ ਲੋਹੇ ਲਾਖੇ ਹੋ ਕੇ ਇੱਕ ਬ੍ਰਾਹਮਣ ਲੈ ਕੇ ਪਿੰਡੋਂ ਤੁਰ ਪਏ ਤੇ ਸੁਲਤਾਨਪੁਰ ਆ ਪੁੱਜੇ। ਸਬੱਬ ਨਾਲ ਗੁਰੂ ਜੀ ਫਕੀਰੀ ਭੇਸ ਵਿੱਚ ਬੀਬੀ ਨਾਨਕੀ ਜੀ ਦੇ ਕੋਲ ਬੈਠੇ ਸਨ, ਗੱਲਾਂ ਕਰ ਰਹੇ ਸਨ ਕਿ ਭਾਈ ਮੁੱਲਾ ਤੇ ਚੰਦੋ ਰਾਣੀ ਆ ਗਰਜੇ। ਭਾਈ ਮੁੱਲੇ ਜੀ ਦਾ ਸੁਭਾਅ ਕਰੜਾ ਤੇ ਖੁਸ਼ਕ ਸੀ। ਉਹ ਬਹੁਤ ਮਾਇਆਵਾਦੀ ਸੀ। ਚੰਦੋ ਰਾਣੀ ਆਪਣੇ ਪਤੀ ਨਾਲੋਂ ਵੀ ਦੋ ਗੁਣਾ ਬਹੁਤ ਲੜਾਕੀ ਤੇ ਕਾਹਲੇ ਸੁਭਾਅ ਵਾਲੀ ਸੀ। ਦੋਵੇਂ ਰਾਹ ਵਿੱਚ ਖਪੇ ਤਪੇ ਆਏ ਸਨ। ਜਦੋਂ ਆਉਂਦਿਆਂ ਨੇ ਗੁਰੂ ਜੀ ਨੂੰ ਫਕੀਰੀ ਹਾਲ ਵਿੱਚ ਦੇਖਿਆ ਤਾਂ ਕੱਪੜਿਆਂ ਤੋਂ ਬਾਹਰ ਹੋ ਕੇ ਇੱਕੋ ਵਾਰ ਹੀ ਬੋਲਣ ਲੱਗ ਪਏ। ਬੋਲਦੇ ਵੀ ਕਾਹਲੇ ਕਾਹਲੇ ਤੇ ਉੱਚੀ ਉੱਚੀ ਸਨ। ਉਹਨਾਂ ਦੀਆਂ ਅੱਖਾਂ ਵਿੱਚੋਂ ਚੰਗਿਆੜੇ ਨਿਕਲਦੇ ਸਨ। ਉਹਨਾਂ ਦੇ ਮਿਲੇ ਜੁਲੇ ਕੌੜੇ ਬੋਲ ਇਹ ਸਨ, ਵੇ ਮਨ ਖਟੂਆ, ਇਹ ਕੀ ਕਰ ਬੈਠਾ ਹੈ? ਜੇ ਇਹ ਚੰਦ ਚਾੜ੍ਹਨਾ ਸੀ ਤਾਂ ਝੁਲਾ ਕਿਉਂ ਕੀਤਾ ਸੀ? ਦੋ ਬਾਲਾਂ ਦਾ ਬਾਪ ਹੋ ਗਿਓ, ਕੁਝ ਤਾਂ ਸੋਚਣਾ ਸੀ। ਮਖਮਲੀ ਬਿਸਤਰੇ ਛੱਡ ਕੇ ਮੜ੍ਹੀਆਂ ਮਸਾਣਾਂ ਤੇ ਛੱਪੜਾਂ ਵਿੱਚ, ਉਜਾੜਾਂ ਵਿੱਚ ਸੌਣਾ ਚੰਗਾ ਹੈ ਤੈਨੂੰ। ਜਣਦਿਆਂ ਦੀ ਇੱਜ਼ਤ ਆਬਰੂ ਨੂੰ ਛੱਜ ਵਿੱਚ ਪਾ ਕੇ ਛੱਟਿਆ ਈ। ਲੋਕ ਅਸਾਂ ਨੂੰ ਛਿੱਬੀਆਂ ਦਿੰਦੇ ਨਹੀਂ ਥੱਕਦੇ। ਜਿਨ੍ਹਾਂ ਨੂੰ ਮੂੰਹ ਧੋਣ ਦਾ ਪਤਾ ਨਹੀਂ, ਉਹ ਨੱਕ ਚੜ੍ਹਾ ਚੜ੍ਹਾ ਕੇ ਮੋਢਿਆਂ ਉੱਤੋਂ ਦੀ ਥੁੱਕਦੇ ਹਨ। ਅਸੀਂ ਕਿਤੇ ਖਲੋਣ ਜੋਗੇ ਨਹੀਂ ਰਹੇ। ਫਿਰ ਅੱਗੇ ਦੀ ਚਿੰਤਾ ਹੈ, ਸਾਡੀ ਕੁੜੀ ਕੀ ਕਰੇਗੀ, ਇਸ ਨੂੰ ਕੌਣ ਕਮਾ ਕੇ ਖਵਾਏਗਾ? ਮੇਰੇ ਤੇ ਲੇਖ ਹੀ ਸੜ ਗਏ। ਬਾਦਸ਼ਾਹੀ ਛੱਡ ਕੇ ਰਾਹਾਂ ਵਿੱਚ ਖਾਕ ਛਾਨਣੀ ਕਿੱਧਰ ਦੀ ਅਕਲ ਹੈ? ਚੰਗਾ ਭਲਾ ਰੁਜ਼ਗਾਰ ਲੱਗਾ ਹੋਇਆ ਸੀ, ਉਹ ਛੱਡ ਬੈਠਾ। ਦਸ ਸਾਲ ਨੌਕਰੀ ਕਰਕੇ ਕਮਾਇਆ, ਜੋ ਵੀ ਕਮਾਇਆ, ਸਾਧਾਂ ਫਕੀਰਾਂ ਨੂੰ ਵੰਡ ਛੱਡਿਆ। ਕੱਚੀ ਕੌਡੀ ਵੀ ਜੋੜੀ ਨਹੀਂ, ਕੀੜੀਆਂ ਜਿੰਨੀ ਵੀ ਅਕਲ ਨਹੀਂ ਤੇਰੇ ਵਿੱਚ।
ਤੇਰਾ ਪਿਤਾ ਕਮਾਊ, ਭਣਵਈਆ ਜੈ ਰਾਮ ਕਮਾਊ, ਇਹਨਾਂ ਵੱਲ ਦੇਖ ਕੇ ਵੀ ਕੁਝ ਨਹੀਂ ਤੂੰ ਸਿੱਖਿਆ। ਕਰਮਾਂ ਦੀ ਗਤੀ ਹੈ, ਵੇਲਾ ਲੰਘਿਆ ਹੱਥ ਨਹੀਂ ਆਉਂਦਾ। ਗੁਰੂ ਜੀ ਨੇ ਚਿਹਰੇ ਦੀ ਗੰਭੀਰਤਾ ਨੂੰ ਨਾ ਤਿਆਗਿਆ। ਅਣਡੋਲੇ ਤੇ ਬਿਨਾਂ ਘਬਰਾਹਟ ਦੇ ਉਹਨਾਂ ਨੇ ਪਰਮਾਤਮਾ ਨੂੰ ਚੇਤੇ ਕਰਕੇ ਰੱਬੀ ਬਾਣੀ ਰਾਹੀਂ ਭੁੱਲੇ ਸੱਸ ਸਹੁਰੇ ਨੂੰ ਸਮਝਾਉਣ ਦਾ ਯਤਨ ਕੀਤਾ। ਮਿਲ ਮਾਤ ਪਿਤਾ ਪਿੰਡ ਕਮਾਇਆ, ਤਿਨ ਕਰਤੇ ਲੇਖ ਲਿਖਾਇਆ। ਲਿਖ ਦਾਤ ਜੋਤ ਵਡਿਆਈ, ਮਿਲ ਮਾਇਆ ਸੁਰਤ ਗਵਾਈ। ਮੂਰਖ ਮਨ ਕਾਹੇ ਕਰਸੇ ਮਾਣਾ, ਉਠ ਚੱਲਣਾ ਖਸਮੇ ਭਾਣਾ। ਰਹਾਉ। ਤਜ ਸਾਧ ਸਹਿਜ ਸੁਖ ਹੋਈ, ਘਰ ਛੱਡਣੇ ਰਹੇ ਨਾ ਕੋਈ। ਕਿਛ ਖਾਜੇ ਕਿਛ ਤਰ ਜਾਈਐ, ਜੇ ਬਹੁੜ ਦੁਨੀਆ ਆਈਐ। ਸੇਜ ਕਾਇਆ ਪਟ ਹੰਢਾਏ, ਫਰਮਾਇਸ਼ ਬਹੁਤ ਚਲਾਏ। ਕਰ ਸੇਜ ਸੁਖਾਲੀ ਸੋਵੈ, ਹੱਥੀ ਪਾਉਂਦੀ ਕਾਹੇ ਰੋਵੈ। ਘਰ ਕੁਮਵਾਣੀ ਪਾਈ, ਪਾਪ ਪੱਥਰ ਤਰਨ ਨ ਜਾਈ। ਭਉ ਬੇੜਾ ਜੀਉ ਚੜਾਓ, ਕਹੋ ਨਾਨਕ ਦੇਵੇ ਕਾਹੋ। ਪਰ ਮੂਰਖ ਸਮਝਦਾ ਨਹੀਂ। ਜਿਵੇਂ ਤੇਲ ਵਾਲੀ ਧਰਤੀ ਉੱਤੇ ਪਾਣੀ ਨਹੀਂ ਖਲੋਂਦਾ, ਤਿਵੇਂ ਮੂਰਖ ਦੇ ਪਰਥਾਏ ਦਿਲ ਉੱਤੇ ਗਿਆਨ ਅਸਰ ਨਹੀਂ ਕਰਦਾ। ਮਾਇਆਵਾਦੀ ਮੁੱਲਾ ਆਤਮਿਕ ਜਗਤ ਦੀ ਸੂਝ ਨਹੀਂ ਸੀ ਰੱਖਦਾ। ਉਹ ਕ੍ਰੋਧਵਾਨ ਹੋ ਰਿਹਾ ਸੀ। ਸਾਰਾ ਦਿਨ ਲੜਨ ਤੋਂ ਪਿੱਛੋਂ ਉਸ ਨੇ ਮਨ ਦਾ ਫੈਸਲਾ ਸੁਣਾਇਆ ਕਿ ਉਹ ਆਪਣੀ ਧੀ ਸੁਲੱਖਣੀ ਨੂੰ ਨਾਲ ਲੈ ਜਾਵੇਗਾ। ਬੀਬੀ ਨਾਨਕੀ ਜੀ ਇਸ ਗੱਲ ਦੇ ਵਿਰੁੱਧ ਸਨ। ਉਹ ਚਾਹੁੰਦੇ ਸਨ ਕਿ ਸੁਲੱਖਣੀ ਜੀ ਉਹਨਾਂ ਦੇ ਕੋਲ ਰਹਿਣ ਤਾਂ ਕਿ ਮਾਸੂਮ ਬਾਲਾਂ ਨਾਲ ਉਹਦੇ ਘਰ ਵਿੱਚ ਰੌਣਕ ਵੀ ਰਹੇ ਤੇ ਉਹਦਾ ਮਨ ਵੀ ਪਰਚਿਆ ਰਹੇ। ਜੇ ਗੁਰੂ ਨਾਨਕ ਜੀ ਨੇ ਬਾਹਰ ਜਾਣਾ ਹੈ ਤਾਂ ਉਹਨਾਂ ਦੀ ਨਿਸ਼ਾਨੀ ਦੋ ਬਾਲ ਘਰ ਵਿੱਚ ਖੇਡਦੇ ਰਹਿਣ। ਪਰਮਾਤਮਾ ਦੀ ਮਿਹਰ ਨਾਲ ਦੌਲਤ ਦਾ ਉਸ ਨੂੰ ਘਾਟਾ ਨਹੀਂ ਸੀ, ਪਰ ਮੁੱਲਾ ਤੇ ਚੰਦੋ ਨਾ ਮੰਨੇ। ਫਿਰ ਵੀ ਬਾਬਾ ਜੀ ਨੇ ਵੱਡੇ ਸਾਹਿਬਜ਼ਾਦੇ ਨੂੰ ਕੋਲ ਰੱਖ ਲਿਆ। ਮਾਤਾ ਸੁਲੱਖਣੀ ਤੇ ਛੋਟੇ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਮੁੱਲੇ ਨੇ ਸੁਲਤਾਨਪੁਰ ਨੂੰ ਛੱਡ ਦਿੱਤਾ। ਗੁੱਸੇ ਤੇ ਅਫਸੋਸ ਨਾਲ ਘਬਰਾਇਆ ਹੋਇਆ ਇੱਕ ਤਾਪ ਤੇ ਬਿਮਾਰ ਵਾਂਗ ਕੰਬਦਾ ਤੇ ਡਿੱਗਦਾ ਢਹਿੰਦਾ ਪੱਖੋਕੇ ਜਾ ਪੁੱਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।